ਇਹਦੇ ਖਿਲਾਫ ਨਾ ਅਸੀਂ ਗੁਰਜੰਟ ਸਿੰਘ ਦੇ ਬਿਆਨ ਤੇ FIR ਦਰਜ ਕੀਤੀ ਹੈ 420 120 ਬੀ ਦੀ, ਠੀਕ ਹੈ। ਇਹਨਾਂ ਨੇ ਕਾਫੀ 10-12 ਲੋਕਾਂ ਦੀਆਂ ਸਾਡੇ ਕੋਲ ਹੋਰ ਵੀ ਐਪਲੀਕੇਸ਼ਨ ਆ, ਉਹਨਾਂ ਨੇ ਇਹਨਾਂ ਨੇ ਬਾਹਰ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਜੀ, ਠੀਕ ਹੈ ਜੀ। ਇਹਦਾ ਅਸੀਂ LOC ਜਾਰੀ ਕਰਾਇਆ ਸੀ, ਇਹਦੇ ਵਿੱਚ ਦੋ ਦੋਸ਼ੀਆਂ ਦਾ। ਇਹਨੂੰ ਕਲਕੱਤਾ ਏਅਰਪੋਰਟ ਤੇ ਕਾਬੂ ਕੀਤਾ ਗਿਆ ਜੀ। ਉੱਥੋਂ ਲਿਆਣ ਕੇ ਇਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ। ਅੱਗੇ ਇਹਦੀ ਪੁੱਛਗਿੱਛ ਕਰਾਂਗੇ, ਜਿੱਦਾਂ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਫਤੀਸ਼ ਅਮਲ ਵਿੱਚ ਲਿਆ ਕੇ ਨਿਪਟਾਰਾ ਕੀਤਾ ਜਾਵੇ।
ਕਿਸ ਤਰੀਕੇ ਨਾਲ ਠੱਗੀ ਮਾਰਦੇ ਸੀ ਇਹ?
ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾਉਣ ਭੇਜਣ ਦਾ ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਿਆਂਗੇ, ਉਹਦਾ 12 ਲੱਖ ਲੱਗੇਗਾ, 20 ਲੱਖ ਲੱਗੇਗਾ, ਇੱਦਾਂ ਲੱਖ ਲੱਖ ਵੱਖ ਵੱਖ ਦਰਖਾਸਤਾਂ ਹੈਗੀਆਂ।
ਲਗਭਗ?
ਕਰੀਬ ਮੇਰੇ ਪਾਸ 16 ਦਰਖਾਸਤਾਂ ਹੈਗੀਆਂ। ਇਹਨਾਂ ਦੇ 16 ਦੇ ਵਿੱਚ ਕਿਸੇ ਦਾ 15 ਲੱਖ ਆ, ਕਿਸੇ ਦਾ 20 ਲੱਖ ਆ, ਇਦਾਂ ਕਰੀਬ 1.5 ਕਰੋੜ ਦੇ ਨੇੜੇ ਆ ਜਿਹੜੇ ਹੈਗੇ ਉਹ।
1.5 ਕਰੋੜ?
ਹਾਂਜੀ, 1.5 ਕਰੋੜ ਦੇ ਨੇੜੇ। ਇਹ ਚਾਰ ਪੰਜ ਜਣੇ ਆ ਜੀ, ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ। ਉੱਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਿਸ ਖੋਲ੍ਹਿਆ ਹੈ, ਜਿਹੜਾ ਮੇਨ ਇਹਨਾਂ ਦੇ MD ਆ ਨਿਰਮਲਜੀਤ ਸਿੰਘ ਹੈਗਾ ਜੀ। ਅਸੀਂ ਇਹਦਾ LOC ਜਾਰੀ ਕਰਵਾਇਆ ਸੀਗਾ, ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਹੋਇਆ ਸੀਗਾ। ਅਸੀਂ ਉੱਥੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਸੀਵ ਕਰਕੇ ਲੈ ਗਏ ਟ੍ਰਾਂਜਿਟ ਰਿਮਾਂਡ ਦੇ। ਅਗਲੀ ਹੁਣ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਵੀ ਇਹਨਾਂ ਦੇ ਨਾਲ ਕਿੱਥੋਂ ਕਿੱਥੋਂ ਆ, ਕਿੰਨੇ ਕਿੰਨਾ ਪੈਸਾ ਇਹਨਾਂ ਦਾ ਕਿਹੜੇ ਕਿਹੜੇ ਅਕਾਊਂਟ ਦੇ ਵਿੱਚ ਗਿਆ, ਹੋਰ ਇਹਨਾਂ ਦੇ ਕਿਹੜੇ ਕਿਹੜੇ ਸਾਥੀ ਆ ਤੇ ਕਿੱਥੇ ਕਿੱਥੇ ਉਹ ਲੁਕੇ ਛਿਪੇ ਆ। ਇਹਨਾਂ ਨੇ ਕੈਨੇਡਾ ਦੇ ਵਿੱਚ ਹੀ ਆ, ਜ਼ਿਆਦਾ ਫਾਈਲਾਂ ਦੇ ਵਿੱਚ ਕੈਨੇਡਾ ਦਾ ਹੀ ਲਿਖਿਆ ਹੋਇਆ ਹੈ।